4 11 ਨੂੰ ਇੱਕ ਇਨਸੀਡੈਂਟ ਸਵੇਰ ਦੀ ਗੱਲ ਸੀਗੀ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੁਜੀਤ ਨਾਮ ਦਾ ਵਿਅਕਤੀ ਸੀ ਜਿਹਦੀ ਕਿ ਡੈੱਡ ਬੋਡੀ ਪਿੰਡ ਤਲਾਣੀਆਂ ਵਿਖੇ ਪਿੰਡ ਤੋਂ 200 ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ ਮੌਕੇ ਤੇ ਤੁਰੰਤ ਹੀ ਸਾਡੇ ਐਸ ਐਚਓ ਸਾਹਿਬ ਜਿਹੜੇ ਫਤੇਗੜ ਸਾਹਿਬ ਡੀ ਐਸ ਪੀ ਫਤੇਗੜ ਸਾਹਿਬ ਐਸ ਪੀ ਡੀ ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਥੇ ਪਹੁੰਚੇ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੌਕੇ ਤੇ ਐਫ ਐਸਐਲ ਦੀ ਟੀਮ ਵੀ ਜਿਹੜੀ ਹੈਗੀ ਆ ਬਲਾਈ ਗਈ ਸੀ ਕਿ ਤੇ ਐਫ ਐਸਐਲ ਦੀ ਟੀਮ ਵੱਲੋਂ ਵੀ ਸਾਰਾ सैंपल्स एंड प्रॉपर फोरेंसिक एनालिसिस सीन ऑफ क्राइम ਦਾ ਕੀਤਾ ਗਿਆ ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ ਜਿਹੜੀ ਡੈੱਡ ਬੋਡੀ ਮਿਲੀ ਸੀ ਦੇ ਵਿੱਚ ਟੋਟਲ 4 ਵਿਅਕਤੀ ਜਿਹੜੇ ਕੀ ਇਨਵੋਲਵਡ ਸਨ ਜਿਹੜਾ ਮਰਨ ਵਾਲਾ ਸੀ ਸੁਰਜੀ ਉਹਦੀ ਵਾਈਫ ਜਿਹਦਾ ਕੀ ਨਾਮ ਸੀ ਬਲਬੀਰ ਕੌਰ ਬਲਬੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਮੈਕੀ ਸੀਗਾ ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ ਰਿਲੇਸ਼ਨਸ਼ਿਪ ਸੀ ਕੀ ਤੇ ਉਹਦਾ ਨਾਮ ਸੀਗਾ ਅਮਰਨਾਥ ਉਪਰਫ ਜੈਮਨ ਇਸ ਤੋਂ ਇਲਾਵਾ ਉਹ ਹੋਰ ਸਾਥੀ ਸੀ ਕਿ ਉਹਨਾਂ ਤੇ ਅਨੇ ਪੰਜ ਜਾਰੀ ਹੈ ਦੋ ਬਹਰੀ ਗਰਭਵਤੀ ਹੋ ਚੁੱਕੇ ਜਨਾਦਾ ਕੀ ਨਾਮ ਅਮਰਨਾਥ ਤੇ ਬਲਬੀਰ ਕੌਰ ਬਜਰਨਜੀਤ ਐਸਸੀ ਕੀ ਜਿਹੜੀ ਬਲਬੀਰ ਕੌਰ ਸੀ ਇਹਦਾ ਜਿਹੜਾ ਪਤੀ ਸੁਰਜੀਤ ਜਿਹੜਾ ਮਰਗ ਵਾਲਾ ਹੈ ਇਹ ਬਾਹਰ ਦੁਬਈ ਵਿਖੇ ਕੰਮ ਕਰਦਾ ਸੀ ਤੇ ਪਿਛਲੇ 4-5 ਸਾਲਾਂ ਤੋਂ ਬਾਹਰ ਹੀ ਸੀਗਾ ਹੁਣ ਪਿੱਛੇ ਜੇ ਇੱਥੇ ਆਏ ਸੀਗਾ ਤੇ ਇੱਥੇ ਕਿਸੇ ਕੈਟਰਿੰਗ ਦੇ ਵਿੱਚ ਪਤੌੜ ਲੇਬਰ ਦਾ ਕੰਮ ਕਰਦਾ ਤੇ ਜਦੋਂ ਇਹ ਬਾਹਰ ਸੀਗਾ ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਬੀਰ ਕੌਰ ਉਹਦਾ ਜਿਹੜਾ ਅਮਰਨਾਥੁਰਫ ਜੈਮਲ ਹੈ ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਵੈਲਪ ਹੋ ਗਏ ਸੀਗੇ ਜਿਸ ਦੀ ਰੰਜਿਸ਼ ਰੱਖਦੇ ਹੋਏ ਅਮਰ ਜਿਸ ਦੀ ਫਿਰ ਜਦੋਂ ਬਾਅਦ ਚ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ ਤੇ ਇਹਨਾਂ ਨੇ ਉਹਨਾਂ ਨਾਲ ਇਹਨਾਂ ਦੀ ਤੇ ਉਦੀ ਰੰਜਿਸ਼ ਰੱਖਤੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ ਤੇ ਜਿਹੜੀ ਇਹ ਵਾਈਫ ਸੀਗੀ ਇਹ ਵੀ ਐਕਟਿਵਲੀ ਇਨਵੋਲਡ ਸੀਗੀ ਇਸਨੇ ਹੀ ਸਾਰੀ ਲੋਕੇਸ਼ਨ ਦੱਸੀ ਸੀ ਤੇ ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਕੀਤਾ ਹੈ ਲੇਕਿਨ ਜਦੋਂ ਸਾਡੀ ਜਦੋਂ ਸਾਡੀ ਟੀਮ ਨੇ ਟੈਕਨੀਕਲੀ ਸੀਡੀਆਰ ਦੇ ਰਾਈ ਆਈਪੀਟੀਆਰ ਦੇ ਰਾਈ ਇਹਨੂੰ ਸਖਤੀ ਨਾਲ ਪੁੱਛਿਆ ਫਿਰ ਉਸਨੇ ਮੰਨਿਆ ਕਿ ਇਹਦੇ ਨਾਲ ਇਹਦੇ ਦੋ ਹੋਰ ਸਾਥੀ ਵੀ ਸੀਗੇ ਉਹਨਾਂ ਦੀ ਅਜੇ ਫਾਲਜ ਜਾਰੀ ਹੈ ਬ੍ਰਾਹਮਤ ਵੀ ਹੋਈ ਜਣੋ ਤਾਂ ਕੁਝ ਜੀ ਇਹ ਨਾਲ ਤੋਂ ਹੁਣ ਤੱਕ ਇੱਕ ਦਾਹ ਜਿਹੜਾ ਹੈਗਾ ਬ੍ਰਾਹਮਤ ਹੋਇਆ ਸੀਗਾ ਬਿਕੋਜ਼ ਟੋਟਲ ਤਿੰਨ ਬੰਦੇ ਜਿਹੜੇ ਵਾਰਦਾਤ ਚ ਮੌਜੂਦ ਸੀਗੇ ਦੋਨੇ ਉਹਨੂੰ ਖੜਿਆ ਹੋਇਆ ਸੀਗਾ ਤੇ ਇੱਕ ਨੇ ਦਾਹ ਨਾਲ ਉਹਦੇ ਜਿਹੜੀ ਹੈਗੇ ਗਰਦਨ ਤੇ ਉਹਦੇ ਮਤਲਬ ਉਹਨੂੰ ਵੱਢ ਦਿੱਤਾ ਉਹ ਬਾਹਰ ਕੀਤਾ ਸੀਗਾ ਜਿਸ ਕਰਕੇ ਉਹਦੀ ਮੌਕੇਤੀ ਮੌਤ ਹੋ ਗਈ ਅਮਰਦਾਨ ਦਾ ਪਿਛੋਕੜ ਕੀ ਹੈ ਜੀ ਕੋਈ ਕ੍ਰਾਈਮ ਅਮਰਦਾਨ ਬੇਸਿਕਲੀ ਇਹ ਵੀ ਕਰੀਬ 45 ਸਾਲ ਦੀ ਉਮਰ ਹੈ ਜੀ ਤੇ ਇਹ ਵੀ ਲੇਬਰ ਦਾ ਕੰਮ ਕਰਦਾ ਹੈ ਡਰਾਈਵਰੀ ਦਾ ਕੰਮ ਕਰਦਾ ਹੈ ਗਰੀਬ ਤੱਕੇ ਤੋਂ ਹੀ ਹੈ ਗਰੀਬ ਪਰਿਵਾਰ ਤੋਂ ਹੀ ਹੈ ਤੇ ਇਹ ਉਸੇ ਇਲਾਕੇ ਦਾ ਰਹਿਣ ਵਾਲਾ ਹੈ ਤੇ ਫਿਰ ਇਸਨੇ ਬਲਵੀਰ ਕੌਰ ਦੇ ਨਾਲ ਮਿਲ ਕੇ ساری ਪੂਰੀ ਵਾਰਦਾਤ ਦੋਹਾਂ ਦਾ ਜੀ